ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique ਵੱਲੋਂ। ਅੱਜ ਅਸੀਂ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ, ਪ੍ਰਿੰਸੈਸ ਕਲੈਕਸ਼ਨ ਦੇ ਵਿੱਚ ਲੈ ਕੇ ਆਏ, AK ਦੀ ਪ੍ਰਿੰਸੈਸ ਕਲੈਕਸ਼ਨ। ਪ੍ਰਿੰਟਿੰਗ ਬਹੁਤ ਵਧੀਆ ਹੋਊਗੀ, ਸਟੱਫ ਵੀ ਬਹੁਤ ਹੀ ਫਾਈਨ ਤੇ ਸੌਫਟ ਵਾਲਾ ਹੋਊਗਾ ਜੀ, ਪੂਰੀ ਗਾਰੰਟੀ ਵਾਲਾ ਸਟੱਫ ਹੋਊਗਾ। ਦੇਖੋ, ਇਹਦੇ ਵਿੱਚ ਪਹਿਲਾ ਸੂਟ ਰਹੂਗਾ, ਇਹ ਲਾਈਟ ਜਿਹਾ ਫਰੋਜੀ ਕਲਰ ਹੈ ਸੂਟ ਦੀ, ਲਾਈਟ ਜਿਹਾ ਫਰੋਜੀ ਕਲਰ ਹੈ। ਬਹੁਤ ਹੀ ਜ਼ਿਆਦਾ ਪਿਆਰੀ ਜੀ ਪ੍ਰਿੰਟਿੰਗ ਹੈ ਸੂਟ ਦੀ, ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈ, ਨਿਊ ਜੀ ਡਿਫਰੈਂਟ ਜੀ ਪ੍ਰਿੰਟਿੰਗ ਹੈ ਸੂਟ ਦੀ। ਸਾਈਡ ਤੇ ਤੁਸੀਂ ਦੇਖ ਸਕਦੇ ਹੋ ਪ੍ਰਿੰਸੈਸ ਕਲੈਕਸ਼ਨ, AK ਦੀ ਪ੍ਰਿੰਸੈਸ ਕਲੈਕਸ਼ਨ ਹੈ ਜੀ। ਅਸੀਂ ਇਹ ਜਿਹੜੀ ਇਹਦੇ ਨਾਲ ਤੁਹਾਨੂੰ ਬਾਟਮ ਦਵਾਂਗੇ, ਉਹ ਦੇਵਾਂਗੇ ਮੈਚਿੰਗ ਸੈਲਫ ਪ੍ਰਿੰਟ ਦੇ ਵਿੱਚ ਇਹਦੇ ਨਾਲ ਬਾਟਮ ਆਈ ਹੈ ਜੀ, ਜੋ ਅੱਜ ਕੱਲ ਕਾਫੀ ਟ੍ਰੈਂਡ ਵਿੱਚ ਹੈ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ, ਠੀਕ ਹੈ ਜੀ। ਇਹਦੀ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ 750 ਰੁਪਏ, 750 ਰੁਪਏ ਅਸੀਂ ਤੁਹਾਨੂੰ ਇਹਦੀ ਪ੍ਰਾਈਸ ਦੇ ਰਹੇ ਹਾਂ। ਕੱਪੜਾ ਪੂਰਾ ਗਾਰੰਟੀ ਦਾ ਹੈ ਤੇ ਬਹੁਤ ਹੀ ਸੌਫਟ ਵਾਲਾ ਸਟੱਫ ਹੈ, ਸਮਰ ਕਲੈਕਸ਼ਨ ਹੈ ਜੀ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਸੀ ਜੀ, ਇੱਕ ਇਹਦੇ ਵਿੱਚ ਕਲਰ ਹੋਰ ਆਊਗਾ, ਉਹ ਦਿਖਾਣੇ ਤੁਹਾਨੂੰ ਅਸੀਂ। ਇੱਕ ਲਾਈਟ ਜਿਹਾ ਗ੍ਰੀਨ ਕਲਰ ਆਊਗਾ, ਠੀਕ ਹੈ, ਜਿਹਨੂੰ ਪਿਸਤਾ ਕਲਰ ਵੀ ਬੋਲਦੇ ਹਾਂ ਆਪਾਂ। ਇੱਕ ਇਹ ਵਾਲਾ ਕਲਰ ਆਊਗਾ। ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਤੇ ਕਲਰ ਵੀ ਬਹੁਤ ਜ਼ਿਆਦਾ ਪਿਆਰਾ। ਦੇਖੋ, ਇੱਕ ਇਹ ਵਾਲਾ ਪ੍ਰਿੰਟ ਆਊਗਾ ਇਹਦੇ ਵਿੱਚ। ਕੱਪੜਾ ਬਹੁਤ ਹੀ ਸੌਫਟ ਹੈ ਜੀ, ਸਮਰ ਕਲੈਕਸ਼ਨ ਹੈ, ਬਹੁਤ ਪਿਆਰਾ ਸਟੱਫ ਹੈ। 750 ਰੁਪਏ ਅਸੀਂ ਤੁਹਾਨੂੰ ਇਹਦੀ ਦੇ ਰਹੇ ਹਾਂ ਪ੍ਰਾਈਸ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਦੇਖੋ ਜੀ, ਸੈਲਫ ਪ੍ਰਿੰਟ ਦੇ ਵਿੱਚ ਮੈਚਿੰਗ ਰਹੂਗੀ ਬਾਟਮ, ਜੋ ਅੱਜ ਕੱਲ ਕਾਫੀ ਟ੍ਰੈਂਡ ਦੇ ਵਿੱਚ ਆ ਰਹੀ ਹੈ ਜੀ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਬਹੁਤ ਹੀ ਪਿਆਰੀ ਜੀ ਡਿਜ਼ਾਈਨਿੰਗ ਹੈ ਤੇ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਸੂਟ ਦਾ, ਠੀਕ ਹੈ ਜੀ। ਇੱਕ ਇਹ ਵਾਲੇ ਕਲਰ ਸੀਗੇ, ਇੱਕ ਇਹਦੇ ਵਿੱਚ ਕਲਰ ਆਊਗਾ ਪੀਚ, ਇੱਕ ਇਹ ਵਾਲਾ ਕਲਰ ਆਊਗਾ ਪੀਚ ਕਲਰ। ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਵੀ ਬਹੁਤ ਪਿਆਰਾ ਜਿਹਾ ਲਾਈਟ ਜਿਹਾ ਸ਼ੇਡ ਦਾ ਕਲਰ ਹੈ। ਦੇਖੋ ਜੀ, ਆਪਾਂ ਨੂੰ ਗਰਮੀਆਂ ਦੇ ਵਿੱਚ ਇਸੇ ਤਰ੍ਹਾਂ ਦੇ ਕਲਰ ਹੀ ਵੇਅਰ ਕਰਨੇ ਵਧੀਆ ਲੱਗਦੇ ਆ, ਲਾਈਟ ਲਾਈਟ ਕਲਰ, ਠੀਕ ਹੈ। ਲਾਈਟ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ। ਬਾਟਮ ਰਹੂਗੀ ਇਹਦੇ ਨਾਲ ਇਹ ਵਾਲੀ। ਦੇਖੋ ਜੀ, ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ, ਸੈਲਫ ਪ੍ਰਿੰਟ ਦੇ ਵਿੱਚ ਮੈਚਿੰਗ ਰਹੂਗੀ ਬਾਟਮ। ਕਲਰ ਬਹੁਤ ਹੀ ਜ਼ਿਆਦਾ ਪਿਆਰਾ, ਲਾਈਟ ਜਿਹਾ ਕਲਰ ਹੈ, ਠੀਕ ਹੈ। ਆਪਾਂ ਨੂੰ ਕਲਰ ਵੀ ਇਦਾਂ ਦੇ ਪਸੰਦ ਹੁੰਦੇ ਆ ਗਰਮੀ ਵਿੱਚ ਵੇਅਰ ਕਰਨੇ। ਜੇ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਸੂਟ ਪਸੰਦ ਆ ਰਿਹਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਤੁਹਾਨੂੰ ਦਿੱਤਾ ਗਿਆ ਮੇਰੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ।
ਠੀਕ ਹੈ ਜੀ, ਸਾਡਾ ਪਹਿਲਾਂ ਵੀ ਚੈਨਲ ਚੱਲ ਰਿਹਾ ਸੀ Waheguru Cloth House, ਜੋ ਹੈਕ ਹੋ ਚੁੱਕਾ ਹੈ। ਇਸ ਕਰਕੇ ਅਸੀਂ ਨਿਊ ਚੈਨਲ ਸਟਾਰਟ ਕੀਤਾ ਆਪਣਾ Waheguru Cloth House. ਤਾਂ ਪਲੀਜ਼ ਸਾਰੇ ਜਾਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਮੇਰੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਹਿਲਾਂ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਬਟਨ ਵੀ ਦਬਾ ਲਿਓ, ਤਾਂ ਕਿ ਮੇਰੀਆਂ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓ ਉਹ ਮਿਲ ਸਕਣ। ਠੀਕ ਹੈ ਜੀ, ਮੇਰੀ ਵੀਡੀਓ ਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।